ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਆਏ ਹਾਂ ਅੱਜ ਗੁਰਦੁਆਰਾ ਸ਼੍ਰੀ ਗੋਇੰਦਵਾਲ ਸਾਹਿਬ ਮੱਥਾ ਟੇਕਣ ਬੌਲੀ ਸਾਹਿਬ, ਤੇ ਥੋੜਾ ਧੁੰਦਾ ਪਿੰਡ ਦਾ ਗੇੜਾ ਵੱਜਾ, ਪ੍ਰੋਫੈਸਰ ਸਰਬਜੀਤ ਸਿੰਘ ਨੂੰ ਮਿਲਣ ਆਏ ਹਾਂ ਆਪਾਂ। ਤੇ ਬਿਆਸ ਜੋ ਦਰਿਆ ਜਾਂਦਾ ਵਾ ਧੁੰਦੇ ਪਿੰਡ, ਥੋੜਾ ਨੀਵਾਂ ਆ ਕੇ ਵੇਖੀਦਾ ਵਾ, ਥੋੜਾ ਵਿਖਾ ਦਿਓ ਇੱਧਰ। ਹਾਲਾਂਕਿ ਪਿੰਡ ਕਾਫੀ ਉੱਚਾ ਵੀ ਆ, ਲੇਕਿਨ ਇੱਧਰ ਜਦੋਂ ਆਈਦਾ ਥੋੜਾ ਨਿਮਾਣ ਚ ਪੈ ਜਾਂਦਾ ਵਾ। ਤੇ ਇਹ ਦਰਿਆ ਵਾ ਬਿਆਸ ਵਾਲਾ, ਜੋ ਬਿਆਸ ਨੂੰ ਜਾਂਦਾ ਅੱਗੇ। ਤੇ ਕਾਫੀ ਕਲੋਜ਼ ਆਏ ਆ, ਬਹੁਤ ਵਧੀਆ ਲੱਗਾ।
ਤੂੰ ਮੋਹਰੀ ਤੇ ਬਹਿ ਜੀ। ਆਹੋ, ਤੂੰ ਪਿੱਛੇ ਹੋ ਜਾ ਭਾਵੇਂ। ਹਾਂ, ਪਿੱਛੇ ਬਹਿ ਜਾ ਭਾਵੇਂ, ਇੱਥੇ ਬਹਿ ਜਾ ਪਿੱਛੇ।
ਆਜੋ।
ਬਹਿ ਜਾ ਸੱਜੇ। ਚੱਲ ਪਾਸੇ ਪੈਰ ਪੂਰ ਨਹੀਂ ਦੇਣਾ, ਵਿਚਕਾਰ ਫੱਟੀ ਦੇ ਵਿਚਕਾਰ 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 ਬਹਿ ਜਾ।
ਕੋਈ ਨੀ, ਨਿਆਣੇ ਨੂੰ ਬਹਿ ਲੈਣ ਦਿਓ।
ਧਿਆਨ ਨਾਲ ਥੋੜਾ ਆਇਓ।
ਵਿਚਕਾਰ ਲੱਗ ਕਿੰਨਾ ਫੜਨ ਦੇ।
ਤੇ ਜਾ ਰਹੇ ਆਪਾਂ ਤੈਰਨ।
ਤੁਸੀਂ ਮਾੜਾ ਜਿਹਾ ਵਿਚਕਾਏ ਹੋ।
ਅੱਛਾ।
ਪਾਣੀ ਪੈਂਦਾ।
ਹਾਂਜੀ ਹਾਂਜੀ, ਠੀਕ ਆ। ਅੱਜ ਇੰਨੀ ਲਾਗੋਂ ਵੇਖਿਆ ਪਹਿਲੀ ਵਾਰੀ ਮੈਂ।
ਦੋ ਵਾਰੀ।
ਤੇ ਨਾਲ ਵਿਖਾਉਂਦੇ ਤੁਹਾਨੂੰ ਵੀ ਆਪਾਂ। ਹਾਲਾਂਕਿ ਮੈਂ ਵਲੌਗ ਕਦੀ ਬਣਾਇਆ ਨਹੀਂਗਾ, ਆ ਪਹਿਲਾ ਵਲੌਗ ਆ ਮੇਰਾ ਇਸ ਚੈਨਲ ਤੇ। ਉਹ ਵੀ ਥੋੜਾ ਸਬੱਬ ਇਦਾਂ ਦਾ ਬਣਿਆ ਕਿਉਂਕਿ ਘੁੰਮਣ ਫਿਰਨ ਆਏ ਆਪਾਂ, ਇਸ ਕਰਕੇ ਆਪਾਂ ਮੈਂ ਸੋਚਿਆ ਬਣਾਉਂਦੇ ਅੱਜ। ਤੇ ਦੇਖੀ ਜਾਓ ਲਾਸਟ ਤੱਕ। ਦੇਖੋ ਜੀ, ਕਾਫੀ ਗਾਂਹ ਆ ਚੁੱਕੇ ਆਪਾਂ ਅੱਧ ਤੱਕ, ਅੱਗੇ ਹੋਰ ਵੀ ਕਾਫੀ ਆ। ਤੇ ਘੁਮਾ ਰਹੇ ਇੱਥੋਂ ਵਾਪਸ। ਚਲੋ ਕਾਫੀ ਵਧੀਆ ਲੱਗਾ ਵੈਸੇ, ਕਿਉਂਕਿ ਅਜੇ ਤੱਕ ਕਦੀ ਆਏ ਨਹੀਂ ਆਪਾਂ ਇਸ ਬੰਨੇ, ਕਦੀ ਪਾਣੀ ਵਗੈਰਾ ਵਾਲੇ ਬੰਨੇ ਇਦਾਂ ਕਦੀ ਆਏ ਨਹੀਂ ਆ। ਕਾਫੀ ਵਧੀਆ ਲੱਗਾ ਮਤਲਬ।
ਜਾਈਦਾ।
ਚਲੋ।
ਆਹ ਪਰ ਹੋਏ। ਦਿਨ ਬੜੇ ਲੱਗਦੇ ਆ।
ਹੁਣ ਚਲੋ ਬੇਨਤੀ ਆ ਵੀ ਆਪਾਂ ਵਲੌਗ ਤੇ ਸ਼ੂਟ ਕਰ ਲਿਆ ਜਿੰਨਾ ਵੀ। ਹੁਣ ਇਹ ਕੋਈ ਤਰਕ ਮੇਰਾ ਵੀਰ ਨਾ ਕਰੇ ਕਿ ਜੇਕਰ ਪ੍ਰਭਲੀਨ ਨੇ ਵਲੌਗ ਸ਼ੂਟ ਕੀਤੇ ਆ ਤੇ ਤੂੰ ਵੀ ਕੀਤੇ ਆ। ਬੇਨਤੀ ਇਦਾਂ ਕਿ ਬੀਬੀ ਪ੍ਰਭਲੀਨ ਕੌਰ ਦੇ ਵਲੌਗ ਸ਼ੂਟ ਕਰਨ ਦੇ ਵਿੱਚ ਜਾਂ ਮੇਰੇ ਵਲੌਗ ਸ਼ੂਟ ਕਰਨ ਦੇ ਵਿੱਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਆ। ਪਹਿਲਾ ਵਲੌਗ ਆ ਮੇਰਾ, ਤੁਸੀਂ ਵੇਖਿਆ ਵਾ, ਕੋਈ ਵਿੱਚ ਇਹਦੇ ਮਾੜੀ ਗੱਲ ਨਹੀਂ ਲੱਗੀ। ਉਹਨਾਂ ਦੇ ਵਲੌਗਾਂ ਦੇ ਵਿੱਚ ਤੁਸੀਂ ਵੇਖਿਆ ਵਾ ਗੰਦਗੀ ਨਾਲ ਭਰੇ ਪਏ ਸੀ। ਤੇ ਕੋਈ ਮੇਰਾ ਵੀਰ ਇਹ ਤਰਕ ਨਾ ਕਰੇ। ਬਾਕੀ ਆਹ ਹੂਟਾ ਵਗੈਰਾ ਅਸੀਂ ਲਿਆ ਵਾ ਬੇੜੀ ਤੇ, ਬਹੁਤ ਵਧੀਆ ਲੱਗਾ। ਤੇ ਦੇਖ ਸਕਦੇ ਤੁਸੀਂ ਆਪ ਵੀ, ਤੇ ਦੇਖਦੇ ਰਹੋ ਚਲੋ। ਅੱਛਾ, ਇਹ ਨਾ ਕਾਫੀ ਨੀਵਾਂ ਇਲਾਕਾ ਹੈਗਾ, ਮਤਲਬ ਕਾਫੀ ਜਿੱਦਾਂ ਹੁੰਦਾ ਨਾ ਵੀ ਪਿੰਡ ਜਿਹੜਾ ਬਾਹਰ-ਬਾਹਰ ਉਹ ਕਾਫੀ ਉੱਚਾ ਧੁੰਦਾ ਪਿੰਡ, ਤੇ ਇਹ ਪਿੰਡ ਦੇ ਕਾਫੀ ਮਤਲਬ ਨੀਵਾਂ ਪੈ ਜਾਂਦਾ ਏ। ਤੇ ਵੀਰ ਜੀ ਨੇ ਸਾਨੂੰ ਦੱਸਿਆ ਵੀ ਇਸ ਇਲਾਕੇ ਦੇ ਵਿੱਚ ਜਦੋਂ 10 ਫੁੱਟ ਤੁਸੀਂ ਜ਼ਮੀਨ ਪੁੱਟ ਲਓ ਨਾ, ਤੇ ਜ਼ਮੀਨ ਦਾ ਪਾਣੀ ਨਿਕਲ ਆਉਂਦਾ ਵਾ। ਤੇ ਬਾਕੀ ਦੱਸ ਦਿਓ ਕਮੈਂਟ ਦੇ ਵਿੱਚ ਵਲੌਗ ਕਿਵੇਂ ਦਾ ਲੱਗਾ ਵਾ। ਤੇ ਠੀਕ ਆ, ਫਿਰ ਕਰ ਦਿਓ ਲਾਈਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।